ਹਾਂਜੀ ਜੋ ਬਹੁਤ ਦੁਖਦਾਈ ਖਬਰ ਅਸੀਂ ਸੁਣੀ ਕੱਲ ਪਿੰਡ ਕੋੜ ਸੁਖਿਆ ਤੋਂ ਬੋਲ ਰਹੇ ਹਾਂ ਜੀ ਸਾਡੇ ਪਿੰਡ ਦਾ ਨੌਜਵਾਨ ਬਲਜਿੰਦਰ ਸਿੰਘ ਆ ਉਹ ਕਰੰਟ ਦਾ ਜ਼ਬਰਦਸਤ ਝਟਕਾ ਲੱਗਣ ਨਾਲ ਅਚਾਨਕ ਮੌਕੇ ਤੇ ਹੀ ਉਹਦੀ ਮੌਤ ਹੋ ਗਈ ਜੀ ਬਲਜਿੰਦਰ ਸਿੰਘ ਇੱਕ ਨੌਜਵਾਨ ਵੜਾ ਹੀ ਮਿਹਨਤੀ ਮੁੰਡਾ ਸੀ ਸਾਡੇ ਪਿੰਡ ਕੋੜ ਸੁਖਿਆ ਨੂੰ ਨਾ ਪੂਰਾ ਹੋਣ ਨਾਲ ਬਹੁਤ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਬਹੁਤ ਦੁਖੀ ਮਾਨਣਾ ਲੋਕ ਘਰੇ ਪਹੁੰਚ ਰਹੇ ਐ ਉਸ ਕਹਿ ਨਹੀਂ ਸਕਦੇ ਜੀ ਇੰਨਾ ਦੁੱਖ ਦਾ ਟਾਈਮ ਐ ਕਿੰਨੀ ਸੁੰਦਰ ਸਿੰਘ ਇੱਕੋ ਇੱਕ ਆਪਣੇ ਪਰਿਵਾਰ ਦਾ ਸਹਾਰਾ ਸੀ ਜੀ ਕੰਮ ਕਰਦਾ ਸੀ ਘਰ ਦਾ ਤੇ ਆਪ ਦਾ ਗੁਜ਼ਾਰਾ ਕਰਦਾ ਸੀ ਨੌ ਜਾਨ ਉਮਰ ਦੇ ਵਿੱਚ ਇਸ ਤਰ੍ਹਾਂ ਦਾ ਤੁਰ ਜਾਣਾ ਮਾਪਿਆਂ ਵਾਸਤੇ ਬਹੁਤ ਹੀ ਵੱਡੇ ਸਦਮੇ ਦੀ ਗੱਲ ਐ ਜੀ ਕਿੰਨੀ ਉਮਰ ਸੀ ਜੀ ਉਮਰ ਤਕਰੀਬਨ 40 ਤੋਂ ਥੱਲੇ ਜੀ 35 ਦੇ ਕਰੀਬ ਹੋਊਗੀ ਹੰਦਾ ਜਾਂ ਕਿੰਨੇ ਬੱਚੇ ਸੀ ਦੋ ਬੱਚੇ ਆ ਜੀ ਉਹਨਾਂ ਦੇ ਇੱਕ ਬੱਚਾ ਹੈ ਕਿੰਨੀ ਉਮਰ ਬੱਚੇ ਦੀ 9 ਤੋਂ 13 ਸਾਲ ਦਾ ਬੱਚਾ ਦੱਸ ਦਿਆ ਜੀ ਨਵਾਲਕੀ ਆ ਛੋਟਾ ਬੱਚਾ ਜੀ ਅੱਛਾ ਘਰ ਦੇ ਵਿੱਚ ਕਮਾਉਣ ਵਾਲਾ ਕੌਣ ਕੌਣ ਹੈ ਇਹਨੂੰ ਕਮਾਉਣ ਵਾਲਾ ਤਕਰੀਬਨ ਜੀ ਉਹਦਾ ਬਲਜਿੰਦਰ ਸਿੰਘ ਹੀ ਸੀਗਾ ਬਲਜਿੰਦਰ ਸਿੰਘ ਹੀ ਸੀ ਜੀ ਮੇਨਾ ਉਹਦਾ ਫਾਦਰ ਸਾਹਿਬ ਉਹ ਵੀ ਬਜ਼ੁਰਗ ਹੋ ਚੁੱਕੇ ਆ ਕੀ ਕੰਮ ਕਰਦੇ ਬਲਜਿੰਦਰ ਬਲਜਿੰਦਰ ਸਿੰਘ ਖੇਤੀਬਾੜੀ ਤੇ ਖੇਤੀਬਾੜੀ ਦਾ ਨਾਲ ਕਰਦੇ ਸੀ ਖੇਤੀਬਾੜੀ ਦਾ ਨਾਲ ਕਰਦੇ ਸੀ ਨਾਲ ਆਪਦਾ ਟੈਕਸੀ ਰੱਖੀ ਵੀ ਸੀ ਬਾਹਰ ਅੰਦਰ ਜਾਂਦੇ ਸੀ ਸਾਰਾ ਘਰ ਦੇ ਵਿੱਚ ਜੀ ਉਹਦੇ ਸਰਤੇ ਸੀ ਜੋ ਕਾਰੋਬਾਰ ਘਰ ਦਾ ਚੱਲ ਰਿਹਾ ਸੀ ਬਜ਼ੁਰਗ ਮਾਪਿਆਂ ਨੂੰ ਸੰਭਾਲਦਾ ਸੀ ਪਿੰਡ ਦੇ ਵਿੱਚ ਬੜਾ ਪ੍ਰੇਮ ਸੀ ਨੌਜਵਾਨ ਦਾ ਹਾਂਜੀ ਬਾਈ ਜੀ ਸਰਦਾਰ ਬਲਜਿੰਦਰ ਸਿੰਘ ਦੀ ਕੱਲ ਅਚਾਨਕ ਕਰਨਟ ਲੱਗਣ ਕਰਕੇ ਮੌਤ ਹੋ ਗਈ ਬਲਜਿੰਦਰ ਸਿੰਘ ਬਹੁਤ ਹੋਣਹਾਰ ਬੱਚਾ ਸੀ ਘਰ ਦੇ ਵਿੱਚ ਇਕੱਲਾ ਕਮਾਊ ਪੁੱਤ ਸੀਗਾ ਤੇ ਉਸ ਦੇ ਨਾਲ ਨਾਲ ਆਪਦੀ ਘਰ ਦੀ ਖੇਤੀ ਕਰਦਾ ਸੀਗਾ ਇਸ ਸਿੱਟੇ ਕਿਤੇ ਕੋਈ ਥੋੜਾ ਬਹੁਤ ਲੈ ਕੇ ਜ਼ਮੀਨ ਘਰ ਦੀ ਵਿਚਾਰੇ ਦੀ ਹੈ ਨਹੀਂ ਸੀ ਸਾਈਡ ਬਿਜ਼ਨਸ ਦੇ ਤੌਰ ਤੇ ਉਹ ਗੱਡੀ ਜੀ ਲੈ ਲਈ ਸੀ ਟੈਕਸੀ ਤੇ ਟੈਕਸੀ ਵੀ ਚਲਾਉਂਦਾ ਸੀ ਤੇ ਹੋਰ ਵੀ ਪਿੰਡ ਦੇ ਵਿੱਚ ਜੋ ਕੰਮਕਾਰ ਹੁੰਦਾ ਸੀ ਬਾਅਦ ਚੜ ਕੇ ਹਿੱਸਾ ਲੈਂਦਾ ਸੀ ਅੱਜ ਘਰ ਦੇ ਹਾਲਾਤ ਤਾਂ ਬਹੁਤ ਮਾੜੇ ਆ ਬੱਚਾ ਹੈ ਕਾ ਇਹੋ ਛੋਟਾ ਪੜਦਾ ਤੇ ਘਰੇ ਕਮਾਉਣ ਵਾਲਾ ਕੋਈ ਹੈ ਨਹੀਂ ਬਜ਼ੁਰਗ ਵੀ ਇੰਨੇ ਕੰਮ ਨਹੀਂ ਜੋਗੇ ਕਰਨ ਜੋਗੇ ਇਸ ਲਈ ਅਸੀਂ ਬੇਨਤੀ ਕਰਦੇ ਹਾਂ ਵੀ ਚਲੋ ਜਿੰਨਾ ਵੀ ਇਹ ਇਸ ਪਰਿਵਾਰ ਦਾ ਵੱਧ ਤੋਂ ਵੱਧ ਮਦਦ ਹੋਵੇ ਤਾਂ ਕਿ ਉਹ ਬੱਚਿਆਂ ਨੂੰ ਪਰਿਵਾਰ ਨੂੰ ਸਹਾਇਤਾ ਮਿਲ ਸਕੇ